ਉਮੀਦਵਾਰਾਂ ਦੀ ਲਿਸਟ ਦੇ ਵਿੱਚ ਹੋਈ ਦੇਰੀ, ਬੀਜੇਪੀ ਅਤੇ ਅਕਾਲੀ ਦਲ ਉਮੀਦਵਾਰ ਅਤੇ ਵਰਕਰ ਪੁੱਜੇ ਬੀਡੀਪੀਓ ਦਫ਼ਤਰ, ਦਫ਼ਤਰ ਵਿਖੇ ਪਹੁੰਚ ਕੀਤੀ ਨਾਅਰੇਬਾਜ਼ੀ। ਸੰਸਦ ਵਿੱਚ ਪੇਸ਼ ਹੋਇਆ right to disconnect bill, bill ਤਹਿਤ ਦਫ਼ਤਰ ਤੋਂ ਬਾਅਦ ਨਹੀਂ ਦੇਣਾ ਹੋਵੇਗਾ ਕਾਲ ਅਤੇ ਈਮੇਲ ਦਾ ਜਵਾਬ। ਚੰਡੀਗੜ੍ਹ ਅੰਮ੍ਰਿਤਸਰ ਤੋਂ ਇੰਡੀਗੋ ਦੀਆਂ ਕਈ ਉਡਾਨਾਂ ਹੋਈਆਂ ਰੱਦ, ਇੰਡੋ ਕੈਨੇਡੀਅਨ ਸਟੈਂਡ ਤੇ ਦਿਖੀ ਭੀੜ, ਯਾਤਰੀਆਂ ਦੇ ਵਿੱਚ ਭਾਰੀ ਰੋਸ। ਮਾਨਸਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਨਸ਼ਿਆਂ ਖਿਲਾਫ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਕੀਤਾ ਗਿਆ ਕਾਬੂ, ਦੋ ਸੌ ਅੱਸੀ ਗ੍ਰਾਮ ਹੈਰੋਇਨ ਸਮੇਤ ਵਰਨਾ ਆਈ ਦਸ ਗੱਡੀ ਹੋਈ ਬਰਾਮਦ। ਤੇ ਕਿਸਾਨ ਜਥੇਬੰਦੀਆਂ ਨੇ ਵੱਖ-ਵੱਖ ਥਾਵਾਂ ਤੇ ਰੇਲ ਰੋਕੋ ਲਗਾਇਆ ਧਰਨਾ, ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਕੀਤਾ ਪ੍ਰਦਰਸ਼ਨ। P eighteen news ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਉਮੀਦਵਾਰਾਂ ਦੀ ਲਿਸਟ ਦੇ ਵਿੱਚ ਹੋ ਰਹੀ ਦੇਰੀ ਦੇ ਕਾਰਨ ਬੀਜੇਪੀ ਅਤੇ ਅਕਾਲੀ ਦਲ ਉਮੀਦਵਾਰਾਂ ਅਤੇ ਵਰਕਰਾਂ ਦੇ ਵੱਲੋਂ ਬੀਡੀਪੀਓ ਦਫ਼ਤਰ ਪਹੁੰਚ ਕੇ ਬੀਡੀਪੀਓ ਸਮਰਾਲਾ ਨੂੰ ਜਵਾਬ ਤਲਬ ਕੀਤਾ ਗਿਆ। ਦੱਸਦੇ ਉਹਨਾਂ ਕਿਹਾ ਕਿ ਸ਼ਾਮ ਪੰਜ ਵਜੇ ਦਾ ਸਮਾਂ ਸੀ ਲਿਸਟ ਜਾਰੀ ਕਰਨ ਦਾ ਜੋ ਦਿੱਤਾ ਗਿਆ ਸੀ, ਪਰ ਸਾਢੇ ਪੰਜ ਵਜੇ ਤੱਕ ਵੀ ਉਮੀਦਵਾਰਾਂ ਦੀ ਲਿਸਟ ਬੀਡੀਪੀਓ ਦਫ਼ਤਰ ਵਿਖੇ ਅਤੇ ਐਸਡੀਐਮ ਦਫ਼ਤਰ ਦੇ ਵੱਲੋਂ ਜਾਰੀ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਬੀਜੇਪੀ ਅਤੇ ਅਕਾਲੀ ਦਲ ਉਮੀਦਵਾਰਾਂ ਅਤੇ ਵਰਕਰਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਤਾਂ ਸਮਰਾਲਾ ਪ੍ਰਸ਼ਾਸਨ ਤੋਂ ਗੁੱਸੇ ਹੋਏ ਬੀਜੇਪੀ ਅਤੇ ਅਕਾਲੀ ਵਰਕਰਾਂ ਵੱਲੋਂ ਲੁਧਿਆਣਾ ਚੰਡੀਗੜ੍ਹ ਹਾਈਵੇ ਜਾਮ ਕੀਤਾ ਗਿਆ। ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਉਹ ਪੇਪਰਾਂ ਦੇ ਇਤਰਾਜ਼ ਲੱਗੇ, ਤਿੰਨ ਵਜੇ ਲਿਸਟ ਫਾਈਨਲ ਲਿਸਟ ਲਾਉਣੀ ਸੀ। ਦੋ ਪੇਪਰ ਸਹੀ ਪਾਏ ਗਏ ਸੀਗੇ। ਉਹ ਦੇਖ ਕੇ ਢਾਈ ਘੰਟੇ ਉੱਪਰ ਜਦ ਅਸੀਂ ਪਤਾ ਕੀਤਾ ਹੁਣ ਉਹ ਕਹਿੰਦੇ ਬਿਆਲੀ ਦੇ ਇਤਰਾਜ਼ ਨੇ ਵੀ ਬਾਰਾਂ ਪੇਪਰ ਤੱਕ ਸਹੀ ਪਾਏ ਨੇ। ਉਹ ਅਸੀਂ ਐਸ ਡੀ ਨੂੰ ਭੇਜਤੀ ਲਿਸਟ, ਪਰ ਸਾਨੂੰ ਇਹ ਲਿਸਟ ਕੋਈ ਨਹੀਂ ਦਿਖਾਈ ਅਜੇ ਤੱਕ।
ਲਿਸਟ ਜਾਰੀ ਕਰਨ ਨਾ ਕਰਨ ਦਾ ਕਾਰਨ ਕੀ ਹੈ?
ਉਹ ਦੱਸੀ ਰਹੀ ਜੀ ਕੁਛ। ਉਹ ਕਹਿੰਦਾ ਐਸ ਡੀ ਸਾਹਿਬ ਦਫ਼ਤਰ ਪਤਾ ਕਰੋ। ਉੱਧਰ ਪਹਿਲਾਂ ਗਏ ਆ, ਉਹ ਕਹਿੰਦਾ ਬੀਡੀਓ ਸਾਹਿਬ ਦਫ਼ਤਰ ਜਾਓ, ਉੱਥੋਂ ਲਿਸਟ ਲੱਗਣੀ ਹੈ।
ਨਹੀਂ, ਜਿਹੜੇ ਜਿਨ੍ਹਾਂ ਦੇ ਇਤਰਾਜ਼ ਲੱਗੇ ਉਹਨਾਂ ਨੂੰ ਇਤਲਾਹ ਦਿੱਤੀ ਗਈ ਹੈ ਵੀ?
ਕੋਈ ਇਤਲਾਹ ਨਹੀਂ ਦਿੱਤੀ ਨਹੀਂ।
ਕਿਸੇ ਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਇਤਰਾਜ਼। ਕੀ ਲੱਗਦਾ ਵੀ ਹੁਣ ਇੱਥੇ ਧਾਂਦਲੀ ਚੱਲ ਰਹੀ ਹੈ ਕੀ ਕਰ
ਇਹ ਪੂਰੀ ਧਾਂਦਲੀ ਚੱਲ ਰਹੀ ਹੈ।
ਜਿਵੇਂ ਕਿ
ਅਬ ਇੱਕ ਆ ਪਹਿਲੀ ਕਿ- ਕਿੰਨਾ ਚਿਰ ਹੋ ਗਿਆ ਇਲੈਕਸ਼ਨ ਦੇਖਦਿਆਂ ਨੂੰ, ਘੱਟੋ ਘੱਟ ਜਿਹੜੇ ਸਾਡੀ ਉਮਰ ਦੇ ਨੇ ਘੱਟੋ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਇਲੈਕਸ਼ਨਾਂ ਦੇ ਵਿੱਚ ਫਿਰਦਿਆਂ ਨੂੰ, ਇਲੈਕਸ਼ਨ ਲੜਦੇ ਤੇ ਲੜਾਉਂਦੇ ਤੇ ਨਾਲ ਸਪੋਰਟ ਕਰਦੇ ਨੂੰ। ਆ ਪਹਿਲੀ ਵਾਰ ਅਜੇ ਇਹੋ ਜਿਹਾ ਸਮਾਂ ਹੈ। ਹੋਰ ਸਰਕਾਰਾਂ ਵੀ, ਅਕਾਲੀ ਸਰਕਾਰ ਵੀ ਤਾਂ ਕੋਈ ਆਬਜੈਕਸ਼ਨ ਕਿਸੇ ਕਾਗਜ਼ ਧੱਕੇ ਨਾਲ ਰਿਜੈਕਟ ਨਹੀਂ ਸੀ ਕੀਤੇ ਜਾਂਦੇ। ਕਾਂਗਰਸ ਵੇਲੇ ਵੀ ਹੁੰਦਾ ਸੀ, ਕੋਈ ਇੱਕ ਦੁੱਕਾ ਹੁੰਦਾ ਸੀ, ਕੋਈ ਕਿਤੇ ਮਾੜੇ ਮੋਟੇ ਕਿਤੇ ਧੱਕਾ ਹੁੰਦਾ ਸੀ, ਪਰ ਆਹ ਜਿਹੜਾ ਇਹ ਸਰਕਾਰ ਨੇ ਇਹਨਾਂ ਧੱਕਾ ਕੀਤਾ, ਇੱਕ ਵਾਢੂ ਪੇਪਰ ਰਿਜੈਕਟ ਕਰ ਕਰਕੇ। ਇਹਨਾਂ ਦੀ ਸਰਕਾਰ ਆ, ਇਹਨਾਂ ਕੋਲ ਕੈਂਡੀਡੇਟ ਵੀ ਨੇ, ਬਾਕੀ ਜਿਹੜੇ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਪਾਰਟੀਆਂ ਨੇ, ਉਹਨਾਂ ਦੇ ਕੈਂਡੀਡੇਟ ਜਿਹੜੇ ਕਾਗਜ਼ ਰਿਜੈਕਟ ਕਾਗਜ਼ ਰਿਜੈਕਟ ਕਰਨ ਦੀ ਕੀ ਲੋੜ ਆ? ਤੁਹਾਡੀ ਸਰਕਾਰ ਆ, ਤੁਸੀਂ ਕੰਮ ਕरें, ਲੋਕ ਤੁਹਾਨੂੰ ਆਪੇ ਵੋਟ ਪਾਉਣਗੇ ਜੇ ਤੁਸੀਂ ਕੰਮ ਕਰੋਗੇ। ਇਸ ਕਰਕੇ ਸਰਕਾਰ ਆਪਣੀ ਹਾਰ ਮੰਨੀ ਬੈਠੀ ਆ। ਇਹ ਖਾਸ ਕਰਕੇ ਜਿਹੜੇ ਵਿਰੋਧੀ ਪਾਰਟੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਧ ਕਾਗਜ਼ਾਂ ਰਿਜੈਕਟ ਕਰਨੇ ਕਿ ਕਿਉਂਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬੜੀ ਪਕੜ ਬਣੀ ਹੋਈ ਆ। ਲੋਕ ਪੰਜਾਬ ਅਕਾਲੀ ਦਲ ਨੂੰ ਚਾਹੁਣ ਲੱਗੇ, ਦਿਨ ਪਰ ਦਿਨ ਅਕਾਲੀ ਦਲ ਉੱਪਰ ਜਾ ਰਿਹਾ ਹੈ। ਸੋ ਸਰਕਾਰ ਬੌਖਲਾਹਟ ਵਿੱਚ ਆਈ ਹੋਈ ਆ। ਅਕਾਲੀ ਦਲ ਦੇ ਸਾਰਿਆਂ ਨੂੰ ਵੱਧ ਕਾਰ ਰਿਜੈਕਟ ਕਰ ਰਹੇ ਨੇ।
ਬੰਦੇ ਦੇ ਵੀ ਕਾਗਜ਼ ਰੱਦ ਕੀਤੇ ਗਏ।
ਆਪਣੇ ਤਿੰਨ ਵਿਲਾਜ ਪਿੱਛੇ ਮੈਂਬਰ ਦੋ ਦੀ ਫਾਈਨਲ ਨਹੀਂ, ਉਹਦਾ ਪਤਾ ਲੱਗ ਵੀ ਦੋ ਪੇਪਰ ਰਿਜੈਕਟ ਕਰਤੇ, ਕਾਰਨ ਕੋਈ ਨਹੀਂ ਬਣਦਾ ਉਹਨਾਂ ਦਾ।
ਕਿੰਨਾ ਕਿੰਨਾ ਦੇ ਕੀਤੇ ਨੇ, ਕੋਈ ਨਾਮ?
ਨਹੀਂ ਚਾਹੇ ਸਾਨੂੰ ਕਲੀਅਰ ਨਹੀਂ ਪੂਰਾ ਪਤਾ, ਇੱਕ ਤਾਂ ਲੱਗਿਆ ਸੀ ਅਹ, ਬਲਵਿੰਦਰ ਸਿੰਘ ਬੰਬ, ਹਰਜੋਤ ਸਿੰਘ ਮੰਗਟ, ਜਿਹੜੀ ਫਾਈਨਲ ਲਿਸਟ ਨਹੀਂ ਪਤਾ ਲੱਗ, ਫੋਨ ਤੇ ਹੀ ਪਤਾ ਲੱਗਿਆ ਵੀ ਕਰਤੇ ਜੀ।
ਬਲਵਿੰਦਰ ਸਿੰਘ ਬੰਬ, ਹਰਜੋਤ ਸਿੰਘ।
ਇਹਦੇ ਵਿੱਚ ਇਹ ਹੈ ਜੀ, ਅੱਜ ਜਿਹੜੀ ਬਲਾਕ ਸੰਮਤੀ ਦੇ ਜਿੰਨੇ ਵੀ ਪੇਪਰ ਭਰੇ ਗਏ ਸੀ, ਉਹਨਾਂ ਦੀ ਪੰਜ ਵਜੇ ਲਿਸਟ ਲੱਗਣੀ ਸੀ। ਪਹਿਲਾਂ ਅਸੀਂ ਐਸਡੀਐਮ ਸਾਹਿਬ ਕੋਲ ਗਏ ਜੀ ਤੇ ਉਹਨਾਂ ਕੋਲ ਗਏ ਆ ਜੀ, ਉਹ ਕਹਿੰਦੇ ਕਿ ਮੇਰੇ ਵੱਲੋਂ ਸਕਰੂਟਨੀ ਦੇ ਵਿੱਚ ਸਾਰੇ ਕਾਗਜ਼ ਕਲੀਅਰ ਨੇ ਜੀ, ਬੀਡੀਪੀਓ ਮੈਡਮ ਵੱਲੋਂ ਜਿਹੜੀ ਰਿਪੋਰਟ ਆ ਉਹ ਹੋਣੀ ਆ, ਉਹ ਹਜੇ ਨਹੀਂ ਹੋਈ। ਜਿਹੜੇ ਇਤਰਾਜ਼ ਲੱਗੇ ਨੇ, ਇਤਰਾਜ਼ ਦੇ ਵਿੱਚ ਤਕਰੀਬਨ ਪੰਜਾਹ ਦੇ ਕਰੀਬ ਇਤਰਾਜ਼ ਲੱਗੇ ਹੋਏ ਨੇ ਟੋਟਲ ਜਿਹੜੇ ਨੇ। ਤੇ ਬੀਡੀਪੀਓ ਮੈਡਮ ਵੱਲੋਂ ਹੁਣ ਅਸੀਂ ਪੁੱਛਿਆ ਵੀ ਤੁਹਾਡੇ ਵੱਲੋਂ ਜਿਹੜੇ ਇਤਰਾਜ਼ ਨੇ ਜੀ, ਕਿਸੇ ਕੈਂਡੀਡੇਟ ਨੂੰ ਤੁਸੀਂ ਬੁਲਾਇਆ ਨਹੀਂ, ਕਿਸੇ ਕੈਂਡੀਡੇਟ ਨੂੰ ਇਨਫੋਰਮ ਨਹੀਂ ਕੀਤਾ, ਤੇ ਤੁਹਾਡੇ ਵੱਲੋਂ ਕੀ ਰਿਪੋਰਟ ਆ? ਉਹ ਕਹਿੰਦੇ ਅਸੀਂ ਕਿਸੇ ਕੈਂਡੀਡੇਟ ਦੇ ਇਤਰਾਜ਼ ਨੇ ਜਿਹੜੇ ਉਹ ਸਾਰੇ ਰਿਜੈਕਟ ਕੀਤੇ ਨੇ, ਹੋਰ ਕੋਈ ਡਿਪਾਰਟਮੈਂਟਾਂ ਦਾ ਪਤਾ ਨਹੀਂ। ਬੀਡੀਪੀਓ ਮੈਡਮ ਵੱਲੋਂ ਇਹ ਕਿਹਾ ਗਿਆ ਵੀ ਸਾਡੇ ਵੱਲੋਂ ਕੋਈ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ, ਵੀ ਸਾਰਿਆਂ ਦੀਆਂ ਫਾਈਲਾਂ ਕਲੀਅਰ ਨੇ। ਤੇ ਇਹ ਦੇਰੀ ਉਹੀ ਗੱਲ ਕਰਨ ਗਏ ਸੀ ਵੀ ਇਹ ਦੇਰੀ ਕਿਉਂ ਹੋ ਰਹੀ ਹੈ, ਪੰਜ ਵਜੇ ਫਾਈਲ ਲੱਗਣੀ ਸੀ ਤੇ ਉਹ ਕਹਿੰਦੇ ਅਸੀਂ ਆਪਣੇ ਵੱਲੋਂ ਪ੍ਰੋਸੈਸ ਭੇਜ ਚੁੱਕੇ ਆ ਜੀ, ਤੇ ਪੰਜ ਵਜੇ ਹੁਣ ਜਿਹੜੀ ਆ ਫਾਈਲ ਅਸੀਂ ਉੱਥੇ ਐਸਡੀਐਮ ਸਾਹਿਬ ਕੋਲ ਭੇਜਤੀ ਆ ਤੇ ਉੱਥੇ ਲੱਗ ਜੇਗੀ ਜੀ।
ਇਹ ਦੇਰੀ ਕਿਉਂ ਹੋ ਰਹੀ ਹੈ ਜੀ ਜਿਹੜੀ?
ਤੇ ਸਾਡੀ ਇਹੀ ਅਰਜ਼ ਆ ਜੀ ਵੀ ਹੁਣ ਜੋ ਬੀਡੀਪੀਓ ਮੈਡਮ ਕਹਿ ਰਹੇ ਨੇ ਵੀ ਹਾਂਜੀ ਵੀਡੀਓ ਮੈਮ ਵੀ ਆਹ ਚੀਜ਼ਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ, ਇਹੀ ਚੀਜ਼ ਨੂੰ ਕੰਟੀਨਿਊ ਰੱਖਿਆ ਜਾਵੇ ਤੇ ਬਾਅਦ ਦੇ ਵਿੱਚ ਕਿਸੇ ਵੀ ਪਾਰਟੀ ਦੇ ਦਬਾਅ ਦੇ ਵਿੱਚ ਕੋਈ ਪ- ਉਹ ਲਿਸਟਾਂ ਚੇਂਜ ਨਾ ਕੀਤੀਆਂ ਜਾਣ।
ਜਿਵੇਂ ਨਹੀਂ ਜੀ, ਜਿਵੇਂ ਕਿ ਇਕੱਤੀ ਬਲਾਕ ਸੰਮਤੀਆਂ ਨੇ, ਮਾਛੀਵਾੜਾ ਬਲਾਕ ਸੋਲਾਂ ਨੇ, ਪੰਦਰਾਂ ਇੱਧਰ ਨੇ, ਕਿ ਟੋਟਲ ਪੰਜਾਹ ਕਹਿ ਰਹੇ ਨੇ ਕਿ ਜੋ
ਨਹੀਂ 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 ਇਹਦੇ ਵਿੱਚ ਇਹ ਜਿਹੜਾ ਸਮਰਾਲਾ ਬਲਾਕ ਹੈ ਜੀ, ਸਮਰਾਲਾ ਦੇ ਉੱਤੇ ਇੱਥੇ ਪੰਜਾਹ ਇਤਰਾਜ਼ ਲੱਗੇ ਨੇ, ਸਤਾਸੀ ਨੋਮੀਨੇਸ਼ਨਾਂ ਹੋਈਆਂ ਸੀ।
ਤੇ ਮਾਛੀਵਾੜਾ ਬਲਾਕ ਬਾਰੇ ਜੀ?
ਮਾਛੀਵਾੜਾ ਬਲਾਕ ਬਾਰੇ ਹਜੇ ਆਪਣੀ ਗੱਲ ਨਹੀਂ ਹੋਈ ਜੀ, ਉੱਥੇ ਉੱਥੇ ਵੀ ਇਹੀ ਗੱਲ ਦਾ ਰੌਲਾ ਹੋ ਰਿਹਾ ਜੀ, ਉੱਥੇ ਵੀ ਕੋਈ ਲਿਸਟ ਇਸ਼ੂ ਹਜੇ ਤੱਕ ਨਹੀਂ ਕੀਤੀ ਗਈ।
ਜੀ ਜਿਵੇਂ ਗੱਲ
ਉੱਥੇ ਅਧਿਕਾਰੀ ਨਾਲ ਮਿਲੇ ਤਾਂ ਉੱਥੇ ਵੀ ਕੋਈ-
ਉੱਥੇ ਵੀ ਸੁਬਾਹ ਤੋਂ ਕਈ ਜਾਣੇ ਇਤਰਾਜ਼ ਦੇਣ ਆਏ ਨੇ, ਜਿਹੜੀਆਂ ਅਦਰ ਪਾਰਟੀਆਂ ਵੱਲੋਂ ਆਏ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਬੀਜੇਪੀ ਹੈ ਜੀ, ਚਾਹੇ ਉਹ ਕਾਂਗਰਸ ਆ, ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਤੇ ਕਿਸੇ ਦਾ ਵੀ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ। ਤੇ ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਕਿ ਫਾਰਮ ਕੈਂਸਲ ਕੀਤਾ ਜਾਂ ਕੁਝ ਵੀ ਕੀਤਾ ਜਾਂ ਕੋਈ ਇਤਰਾਜ਼ ਆਇਆ, ਇਨਫੋਰਮ ਨਹੀਂ ਕੀਤਾ ਗਿਆ ਜੀ।
ਇਸ ਵਿੱਚ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਐਸਡੀਐਮ ਦਫ਼ਤਰ ਗਏ ਹੋ, ਹੁਣ ਤੁਸੀਂ ਬੀਡੀਓ ਦਫ਼ਤਰ ਆਏ ਹੋ, ਇੱਕ ਦੂਜੇ ਦੇ ਪਾਲੇ ਵਿੱਚ ਗੇਮ ਸਿੱਟੀ ਗੇਂਦ ਸਿੱਟੀ ਜਾ ਰਹੀ।
ਬਿਲਕੁਲ ਜੀ, ਬਿਲਕੁਲ, ਉਧਰੋਂ ਇੱਧਰ ਗੇੜੀ ਜਾ ਰਹੀ ਆ। ਇਹ ਜਿਹੜੀ ਰਿਸਪੌਂਸਿਬਿਲਟੀ ਆ ਜੀ, ਇਹ ਉੱਧਰ ਬਣਦੀ ਆ ਕਿ ਐਸਡੀਐਮ ਸਾਹਿਬ ਵੱਲੋਂ ਪੰਜ ਵਜੇ ਲਿਸਟ ਜਾਰੀ ਕਰ ਦੇਣੀ ਚਾਹੀਦੀ ਆ। ਪੂਰੇ ਜ਼ਿਲ੍ਹੇ ਦੇ ਵਿੱਚ, ਬਾਕੀ ਜਗ੍ਹਾ ਤੇ ਸਾਰੇ ਕਿਤੇ ਪੂਰੇ ਪੰਜਾਬ ਦੇ ਵਿੱਚ ਲਿਸਟਾਂ ਲੱਗ ਚੁੱਕੀਆਂ ਨੇ, ਸਿਰਫ ਇੱਥੇ ਨਹੀਂ ਲੱਗੀਆਂ। ਇਹ ਸਾਡੀ ਰਿਸਪੌਂਸਿਬਿਲਟੀ ਦਾ ਵੈਸੇ ਇੱਧਰ ਆਣਾ ਨਹੀਂ ਹੈ, ਪਰ ਅਸੀਂ ਫਿਰ ਵੀ ਆਪਣੀ ਰਿਸਪੌਂਸਿਬਿਲਟੀ ਦੇ ਉੱਤੇ ਕਿ ਹਾਂਜੀ, ਅਗਰ ਕੋਈ ਡਿਲੇ ਹੋ ਰਹੀ ਹੈ ਤੇ ਉਹਦਾ ਰੀਜ਼ਨ ਕੀ ਆ ਤੇ ਸਾਨੂੰ ਦੱਸੋ ਜੀ। ਅਗਰ ਸਾਡੀ ਕਿਸੇ ਤਰ੍ਹਾਂ ਦੀ ਲੋੜ ਆ, ਸਾਡੇ ਕਿਸੇ ਕੈਂਡੀਡੇਟ ਦੇ ਉੱਤੇ ਕੋਈ ਆਬਜੈਕਸ਼ਨ ਆ, ਤਾਂ ਸਾਰੇ ਕੈਂਡੀਡੇਟ ਇੱਥੇ ਖੜੇ ਨੇ ਜੀ, ਅਸੀਂ ਉਹ ਆਬਜੈਕਸ਼ਨ ਦੇ ਉੱਤੇ ਕਾਊਂਟਰ ਕਰਨ ਲਈ ਰੈਡੀ ਖੜੇ ਹਾਂ।
ਜੇਕਰ ਮੰਨ ਲਓ ਕਿ ਜੋ ਲਿਸਟ ਹੈ ਹੋਰ ਦੇਰ ਰਾਤ ਲੱਗਦੀ ਹੈ ਜਾਂ ਉਹਦੇ ਰਿਜੈਕਸ਼ਨ ਵਧਾਈ ਜਾਂਦੀ ਹੈ, ਉਹਦੇ ਕੀ ਕੀ ਕਰੋ?
ਜਾਂ ਧਾਂਦਲੀਆਂ ਹੁੰਦੀਆਂ ਵਿੱਚ।
ਉਹੀ ਚੀਜ਼ ਦੇ ਉੱਤੇ ਅਸੀਂ ਹੁਣ ਆਏ ਸੀ। ਅਗਰ ਪੰਜ ਵਜੇ ਤੋਂ ਬਾਅਦ ਲਿਸਟ ਲੱਗਦੀ ਆ ਤੇ ਉੱਥੇ ਲਿਸਟ ਦੇ ਉੱਤੇ ਅਸੀਂ ਕਾਊਂਟਰ ਕਰਨਾ, ਤਾਂ ਅਸੀਂ ਪੰਜ ਵਜੇ ਤੋਂ ਬਾਅਦ ਡਿਪਾਰਟਮੈਂਟ ਦੇ ਵਿੱਚ ਕਾਊਂਟਰ ਕਿੱਦਾਂ ਕਰਾਂਗੇ? ਵੈਸੇ ਤਾਂ ਤਿੰਨ ਵਜੇ ਇਹ ਕਾਊਂਟਰ ਹੋ ਜਾਣਾ ਚਾਹੀਦਾ ਸੀਗਾ, ਉਸ ਤੋਂ ਪਹਿਲਾਂ ਸਾਰਿਆਂ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਸੀ। ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਨਾ ਬੁਲਾਇਆ ਗਿਆ, ਨਾ ਸਾਨੂੰ ਇਨਫੋਰਮ ਕੀਤਾ ਗਿਆ। ਅਸੀਂ ਸਵੇਰ ਦੇ ਉੱਥੇ ਲੈਟਰ ਲੈ ਕੇ ਗਏ ਹੋਏ ਆ ਕਿ ਪਾਰਟੀ ਵੱਲੋਂ ਅਸੀਂ ਇੱਥੇ ਆ ਜੀ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੱਗਦਾ ਕਿ ਡਾਕੂਮੈਂਟਸ ਦੇ ਵਿੱਚ ਕਮੀ ਆ ਜਾਂ ਕੋਈ ਹੋਰ ਕਿਸੇ ਵੀ ਡਿਪਾਰਟਮੈਂਟ ਵੱਲੋਂ ਕੈਂਡੀਡੇਟ ਤੇ ਕੋਈ ਪ੍ਰੋਬਲਮ ਆ ਜਾਂ ਕੋਈ ਇਸ਼ੂ ਆ, ਤਾਂ ਸਾਨੂੰ ਦੱਸੋ, ਅਸੀਂ ਉਸ ਦੇ ਉੱਤੇ ਕਾਊਂਟਰ ਕਰੀਏ ਤੇ ਉਹਦਾ ਰਿਜ਼ਲਟ ਦਈਏ। ਬਟ ਹਜੇ ਤੱਕ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਨਫੋਰਮੇਸ਼ਨ ਨਹੀਂ, ਕੋਈ ਉਹ ਨਹੀਂ। ਹੁਣ ਅਸੀਂ ਪੰਜ ਵਜੇ ਜਾ ਕੇ ਉਹਨਾਂ ਤੋਂ ਪੁੱਛਿਆ ਕਿ ਲਿਸਟਾਂ ਨਹੀਂ ਲੱਗੀਆਂ ਜੀ, ਤੇ ਉਹਦੇ ਵਿੱਚ ਵੀ ਸਾਨੂੰ ਆਨਸਰ ਇਹ ਆ ਰਿਹਾ ਕਿ ਅਸੀਂ ਆਪਣੇ ਵੱਲੋਂ ਸਾਰਾ ਕੰਮ ਕਰ ਦਿੱਤਾ, ਵੀਡੀਪੀਓ ਮੈਡਮ ਵੱਲੋਂ ਹਜੇ ਕੋਈ ਰਿਜ਼ਲਟ ਨਹੀਂ ਦਿੱਤਾ ਗਿਆ।
ਕੀ ਲੱਗਦਾ ਵੀ ਧਾਂਦਲੀ ਹੋ ਸਕਦੀ ਹੈ ਜੀ?
ਚਾਂਸਸ ਤਾਂ ਬਹੁਤ ਨੇ ਜੀ, ਜਿਹੜਾ ਸੁਣਨ ਚ ਆ ਰਿਹਾ ਤਾਂ ਉਹ ਤਾਂ ਬਹੁਤ ਵੱਡੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ ਕਿ ਹਾਂਜੀ ਚਾਂਸ ਬਹੁਤ ਹੋ ਰਿਹਾ, ਪਰ ਅਸੀਂ ਹੁਣ ਅੱਗੇ ਦੇਖਦੇ ਹਾਂ ਕਿ ਲਿਸਟ ਤੋਂ ਬਾਅਦ ਕੀ ਹੁੰਦਾ ਜੀ।
ਲਿਸਟ ਜਾਰੀ ਹੋਣ ਦਾ ਸਮਾਂ ਪੱਕਾ ਦਿੱਤਾ ਗਿਆ ਜੀ?
ਲਿਸਟ ਜਾਰੀ ਹੋਣ ਦਾ ਜਿਹੜਾ ਸਮਾਂ ਜੀ ਉਹ ਪੰਜ ਵਜੇ ਤੱਕ ਸੀ ਜੀ। ਅੱਜ ਪੰਜ ਤਰੀਕ ਨੂੰ ਪੰਜ ਵਜੇ ਤੱਕ ਜਿਹੜੀ ਲਿਸਟ ਆ ਉਹ ਲੱਗਣੀ ਸੀ। ਕੱਲ ਜਿਹੜੇ ਨਾਮਜ਼ਦ ਨੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਵਾਪਸ ਲੈਣੇ ਆ, ਉਹਦਾ ਸਮਾਂ ਸੀ ਜੀ। ਅੱਜ ਪੰਜ ਵੱਜ ਕੇ ਪੰਜ ਕਾਫੀ ਤੋਂ ਆਪਾਂ ਹੁਣ ਇਸ ਵਕਤ ਟਾਈਮ ਸਾਢੇ ਪੰਜ ਹੋ ਚੁੱਕੇ ਨੇ ਜੀ, ਅੱਧਾ ਘੰਟਾ ਉੱਪਰ ਹੋ ਚੁੱਕਿਆ ਤੇ ਹਜੇ ਤੱਕ ਵੀ ਕੋਈ ਲਿਸਟ ਜਾਰੀ ਨਹੀਂ ਕੀਤੀ।
ਰਾਸ਼ਟਰਵਾਦੀ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਸੁਪ੍ਰਿਆ ਸੂਲੇ ਨੇ ਸ਼ੁੱਕਰਵਾਰ ਨੂੰ ਸੰਸਦ ਦੇ ਵਿੱਚ ਰਾਈਟ ਟੂ ਡਿਸਕਨੈਕਟ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕੀਤਾ ਹੈ, ਜੋ ਕਿ ਹਰੇਕ ਕਰਮਚਾਰੀ ਨੂੰ ਕੰਮ ਦੇ ਘੰਟਿਆਂ ਤੋਂ ਬਾਅਦ ਅਤੇ ਛੁੱਟੀ ਵਾਲੇ ਦਿਨ ਕੰਮ ਦੇ ਨਾਲ ਸੰਬੰਧਿਤ ਟੈਲੀਫੋਨ ਕਾਲਾਂ ਅਤੇ ਈਮੇਲ ਤੋਂ ਡਿਸਕਨੈਕਟ ਹੋਣ ਦਾ ਅਧਿਕਾਰ ਦੇਣ ਦੇ ਲਈ ਇੱਕ ਕਰਮਚਾਰੀ ਭਲਾਈ ਅਥਾਰਟੀ ਬਣਾਉਣ ਦਾ ਪ੍ਰਸਤਾਵ ਰੱਖਦਾ ਹੈ। ਇਹ ਬਿੱਲ ਇੱਕ ਪ੍ਰਾਈਵੇਟ ਮੈਂਬਰ ਬਿੱਲ ਦੇ ਵਜੋਂ ਪੇਸ਼ ਕੀਤਾ ਗਿਆ ਹੈ। ਲੋਕ ਸਭਾ ਅਤੇ ਰਾਜ ਸਭਾ ਦੇ ਮੈਂਬਰਾਂ ਨੂੰ ਉਹਨਾਂ ਵਿਸ਼ਿਆਂ ਤੇ ਬਿੱਲ ਪੇਸ਼ ਕਰਨ ਦੀ ਇਜਾਜ਼ਤ ਹੈ ਜਿਨ੍ਹਾਂ ਬਾਰੇ ਉਹ ਮੰਨਦੇ ਨੇ ਕਿ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਹੈ। ਦੱਸ ਦਈਏ, ਕੁਝ ਮਾਮਲਿਆਂ ਨੂੰ ਛੱਡ ਕੇ ਜ਼ਿਆਦਾਤਰ ਪ੍ਰਾਈਵੇਟ ਮੈਂਬਰ ਬਿੱਲ ਸਰਕਾਰ ਦੇ ਵੱਲੋਂ ਪ੍ਰਸਤਾਵਿਤ ਕਾਨੂੰਨ ਦਾ ਜਵਾਬ ਦੇਣ ਤੋਂ ਬਾਅਦ ਵਾਪਸ ਲਏ ਜਾਂਦੇ ਨੇ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਹ ਕੰਮ ਕਰਨ ਵਾਲੇ ਪੇਸ਼ੇਵਰਾਂ ਨੂੰ ਹੁਣ ਲਾਭ ਪਹੁੰਚਾਏਗਾ, ਜਿਨ੍ਹਾਂ ਨੂੰ ਕੰਮ ਦੇ ਘੰਟਿਆਂ ਤੋਂ ਬਾਅਦ ਵੀ ਈਮੇਲਾਂ ਅਤੇ ਕਾਲਾਂ ਦੇ ਵੱਲੋਂ ਪਰੇਸ਼ਾਨ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਹ ਬਿੱਲ ਕਰਮਚਾਰੀਆਂ ਨੂੰ ਕੰਮ ਦੇ ਸਮੇਂ ਤੋਂ ਬਾਹਰ ਅਤੇ ਇਸ ਦੇ ਨਾਲ ਸੰਬੰਧਿਤ ਸਾਰੇ ਮਾਮਲਿਆਂ ਦੇ ਲਈ ਕਾਲਾਂ ਅਤੇ ਈਮੇਲ ਦਾ ਜਵਾਬ ਦੇਣ ਤੋਂ ਇਨਕਾਰ ਕਰਨ ਦਾ ਅਧਿਕਾਰ ਦੇਵੇਗਾ।
ਤੇ ਚੰਡੀਗੜ੍ਹ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਤੇ ਇੰਡੀਗੋ ਦੀਆਂ ਉਡਾਨਾਂ ਲਗਾਤਾਰ ਵਾਰ-ਵਾਰ ਰੱਦ ਹੋ ਰਹੀਆਂ ਨੇ। ਦੇਰੀ ਕਾਰਨ ਯਾਤਰੀ ਪਰੇਸ਼ਾਨ ਹੋ ਰਹੇ ਨੇ। ਬੀਤੇ ਦਿਨੀ ਵੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਹਵਾਈ ਅੱਡੇ ਤੋਂ ਇੰਡੀਗੋ ਦੀਆਂ ਚੌਦਾਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ। ਅੰਮ੍ਰਿਤਸਰ ਦੀਆਂ ਦਸ ਉਡਾਨਾਂ ਸੀ, ਜਿਸ ਵਿੱਚੋਂ ਚਾਰ ਨੂੰ ਰੱਦ ਕਰ ਦਿੱਤਾ ਗਿਆ। ਇਹਨਾਂ ਉਡਾਨਾਂ ਦੇ ਵਿੱਚ ਮੁੰਬਈ, ਦਿੱਲੀ, ਬੈਂਗਲੁਰੂ, ਗੋਆ, ਹੈਦਰਾਬਾਦ ਅਤੇ ਹੋਰ ਉਡਾਨਾਂ ਸ਼ਾਮਲ ਸਨ। ਬੇਹੱਦ ਸਾਰੇ ਯਾਤਰੀਆਂ ਨੂੰ ਹਵਾਈ ਅੱਡੇ ਦੀਆਂ ਕੁਰਸੀਆਂ ਤੇ ਹੀ ਰਾਤ ਆਪਣੀ ਬਿਤਾਉਣ ਲਈ ਮਜਬੂਰ ਹੋਣਾ ਪਿਆ, ਜਦਕਿ ਕੁਝ ਪਰਿਵਾਰ, ਬੱਚੇ ਵੀ ਜਿਨ੍ਹਾਂ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਹੋਟਲ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਣਾ ਪਿਆ। ਯਾਤਰੀਆਂ ਦਾ ਇਲਜ਼ਾਮ ਹੈ ਕਿ ਉਡਾਨ ਦੇ ਵਿੱਚ ਦੇਰੀ ਬਾਰੇ ਜਾਂ ਫਿਰ ਰੱਦ ਹੋਣ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਮੁਹੱਈਆ ਕਰਵਾਈ ਗਈ। ਹਵਾਈ ਅੱਡੇ ਤੇ ਪਹੁੰਚਣ ਤੇ ਉਹਨਾਂ ਨੂੰ ਉਡਾਨਾਂ ਦੇ ਰੱਦ ਹੋਣ ਦਾ ਪਤਾ ਲੱਗ ਗਿਆ। ਦੱਸਦੀ ਕੰਪਨੀ ਦੇ ਵੱਲੋਂ ਰਹਿਣ ਜਾਂ ਫਿਰ ਖਾਣੇ ਦਾ ਉਹਨਾਂ ਕਿਹਾ ਕਿ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਹੈ। ਅਗਲੀ ਉਡਾਨ ਬਾਰੇ ਵੀ ਉਹਨਾਂ ਨੂੰ ਕੋਈ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੰਪਨੀ ਟਿਕਟਾਂ ਦੇ ਪੈਸੇ ਵੀ ਵਾਪਸ ਨਹੀਂ ਕਰ ਰਹੀ ਹੈ, ਤਾਂ ਜੋ ਉਹ ਕਿਸੇ ਹੋਰ ਉਡਾਨ ਜਾਂ ਫਿਰ ਆਵਾਜਾਈ ਦੇ ਹੋਰ ਸਾਧਨਾਂ ਰਾਹੀਂ ਯਾਤਰਾ ਕਰ ਸਕਣ। ਤਾਂ ਮਾਨਸਾ ਪੁਲਿਸ ਦੇ ਵੱਲੋਂ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਦੋ ਸੌ ਅੱਸੀ ਗ੍ਰਾਮ ਹੈਰੋਇਨ ਸਮੇਤ ਵਰਨਾ ਕਾਰ, ਆਈ ਟੈਨ ਕਾਰ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸ ਦਈਏ ਕਿ ਭਾਗੀਰਥ ਸਿੰਘ ਮੀਨਾ, ਆਈਪੀਐਸ ਸੀਨੀਅਰ ਕਪਤਾਨ ਪੁਲਿਸ ਮਾਨਸਾ ਨੇ ਪ੍ਰੈਸ ਨੋਟ ਜਾਰੀ ਕਰਦੇ ਦੱਸਿਆ ਹੈ ਕਿ ਗੌਰਵ ਯਾਦਵ, ਆਈਪੀਐਸ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਅਤੇ ਹਰਜੀਤ ਸਿੰਘ, I P S deputy inspector general police Bathinda range ਦੀ ਅਗਵਾਈ ਹੇਠਾਂ ਇਹ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਹੋਰ ਵੀ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਮੁਕੱਦਮਾ ਜੋ ਕਿ ਹੈ ਇਹ ਡੂੰਘਾਈ ਦੇ ਨਾਲ ਤਫਤੀਸ਼ ਕੀਤਾ ਜਾਵੇਗਾ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ ਚੌਵੀ ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ। ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ ਔਰ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ ਕ੍ਰਾਈਮ 'ਚ ਇਨਵੋਲਵ ਰਹੇ ਨੇ। ਤਾਂ
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੋ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ, ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨਾਲ ਇਹਨਾਂ ਦੇ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, ਤਿੰਨ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ, ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਕੋਈ ਬਰੀਫ ਦਿੱਤਾ ਕੁਛ ਨਹੀਂ?
ਬਰੀਫ ਤਾਂ ਇਹੀ ਹੈ ਜੀ ਫਿਲਹਾਲ ਤਾਂ, ਜਿਹੜੀ ਮਾਲ ਮੌਕੇ ਤੋਂ ਰਿਕਵਰ ਹੋਇਆ ਹੈਗਾ। ਹੁਣ ਰਿਮਾਂਡ ਦੇ ਦੌਰਾਨ ਡਿਟੇਲ ਕਰਾਂਗੇ ਜੀ।
ਤੇ ਪੰਜਾਬ ਭਰ ਦੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਕੀਤਾ ਗਿਆ। ਇਹ ਵਿਰੋਧ ਪ੍ਰਦਰਸ਼ਨ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਖਰੜੇ ਨੂੰ ਰੱਦ ਕਰਨ, ਪ੍ਰੀਪੇਡ ਮੀਟਰਾਂ ਨੂੰ ਮਿਆਰੀ ਮੀਟਰਾਂ ਦੇ ਨਾਲ ਬਦਲਣ, ਸਰਕਾਰ ਵੱਲੋਂ ਜਨਤਕ ਜਾਇਦਾਦਾਂ ਦੀ ਜ਼ਬਰਦਸਤ ਵਿਕਰੀ ਅਤੇ ਹੋਰ ਮੁੱਦਿਆਂ ਦੀ ਮੰਗ ਦੇ ਲਈ ਕੀਤਾ ਗਿਆ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ।
ਮੈਂ ਨਾਂ ਰਣਜੀਤ ਸਿੰਘ ਜੋਨ ਸਿੰਘ ਸੁੰਦਰੀ ਦਾ ਮੈਂ ਜਨਰਲ ਸਕੱਤਰ। ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਦੋ ਘੰਟੇ ਦੇ ਧਰਨੇ ਵਾਸਤੇ, ਇਹ ਧਰਨਾ ਸੀਗਾ ਉਹ ਵੀਹ ਸੌ ਪੱਚੀ ਸੌ ਬਿੱਲ ਬਿਜਲੀ ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਆ, ਉਹ ਦੋ ਹਜ਼ਾਰ ਵੀਹ 'ਚ ਜੋ ਧਰਨਾ ਲੱਗਾ ਸੀਗਾ ਦਿੱਲੀ ਵਿੱਚ, ਉਹਦੇ ਵਿੱਚ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰ ਦਿੰਦੇ ਆ, ਪਰ ਸਰਕਾਰਾਂ ਧੋਖਾ ਕੀਤਾ। ਧੋਖਾ ਕਰਨ ਤੋਂ ਬਾਅਦ ਇਹਨਾਂ ਦੋ ਹਜ਼ਾਰ ਪੱਚੀ ਵਿੱਚ ਫੇਰ ਉਹ ਬਿੱਲ ਲਿਆ ਕੇ ਸਾਡੀ ਹਿੱਕ ਤੇ ਰੱਖ ਦਿੱਤਾ ਵਾ। ਆਹੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਆਈਏ ਬਿੱਲ ਪਾਸ ਨਹੀਂ ਹੋਣ ਦੇਵਾਂਗੇ, ਉਹ ਨਾ ਹੀ ਆਈਏ ਪ੍ਰਾਈਵੇਟ ਘਰਾਂ ਦੇ ਹੱਥੀਂ ਬਿਜਲੀ ਬਿਜਲੀ ਜਾਣ ਦੇਵਾਂਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ, ਕਿਉਂਕਿ ਸਰਕਾਰ ਪੰਜਾਬ ਨਾਲ ਹਮੇਸ਼ਾ ਧੱਕਾ ਕਰਦੀ ਆਈ ਹੈ। ਅਸੀਂ ਧੱਕਾ ਸਹਿਣ ਨਹੀਂ ਕਰਾਂਗੇ। ਆਪਣੇ ਸੰਭੂ ਬਾਰਡਰ ਦਾ ਵੀ ਹਿਸਾਬ ਲਾਵਾਂਗੇ, ਬਾਕੀ ਆਉਣ ਅੰਦੋਲਨ ਵੱਡੇ ਵੀ ਲਾਂਗੇ। ਜੇ ਸਾਡਾ ਇਹ ਬਿੱਲ ਵਾਪਸ ਨਾ ਲਿਆ ਤੇ ਆਈਏ ਵੱਡੇ ਅੰਦੋਲਨ ਸਾਡੀ ਜਥੇਬੰਦੀਆਂ ਐਲਾਨ ਕਰਨਗੀਆਂ ਅੱਜ, ਤੇ ਉਹਦੇ ਹਿਸਾਬ ਨਾਲ ਵੀ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਜੀ ਸੁਖਜਿੰਦਰ ਸਿੰਘ ਗੋਤ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ। ਇਹ ਜੋ ਅੱਜ ਦਾ ਧਰਨਾ ਈ, ਇਹ ਜੋ ਦੋ ਹਜ਼ਾਰ ਪੱਚੀ ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ, ਉਹਦੇ ਵਿਰੋਧ 'ਚ ਹੈ। ਜੋ ਕਾਰਪੋਰੇਟ ਘਰਾਣੇ ਦੇ ਹੱਥ 'ਚ ਬਿਜਲੀ ਨੂੰ ਇਹ ਵੇਚ ਰਹੇ ਆ, ਬਿਲਕੁਲ ਨਹੀਂ ਇਦਾਂ ਹੋਣ ਦਿਆਂਗੇ। ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਹੈ, ਇਹ ਪਿੰਡਾਂ ਦੇ ਵਿੱਚ ਨਾ ਲੱਗੇ ਜਾਣ, ਇਹਨਾਂ ਨੂੰ ਵਾਪਸ ਲਏ ਜਾਣ, ਜਿਹੜੇ ਪਹਿਲੇ ਮੀਟਰ ਸੀ ਉਹ ਹੀ ਲਾਏ ਜਾਣ, ਕਿਉਂ ਇਹਦੀ ਭਰਪਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ। ਉਹਦੇ ਵਿੱਚ ਉਹਦੇ ਵਿਰੋਧ ਵਿੱਚ ਸੰਕੇਤ ਦੋ ਘੰਟੇ ਦਾ ਧਰਨਾ ਸੀ, ਉਹ ਵੀ ਭਗਵੰਤ ਮਾਨ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ, ਕਿਸਾਨਾਂ ਦੇ ਘਰਾਂ ਦੇ ਛਾਪੇ ਮਾਰੇ ਗਏ। ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਅੱਜ ਗੁਰਦਾਸਪੁਰ ਪਿੰਡ ਸੋਹਲ ਫਾਟਕ ਤੇ ਧਰਨਾ ਲੱਗ ਗਿਆ ਜੀ, ਐ ਮਜ਼ਬੂਤ ਧਰਨਾ ਲੱਗਾ। ਆਪਾਂ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਜੀ, ਲੇਕਿਨ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ।
ਅੱਠ, ਨੌ, ਦਸ ਤਰੀਕ ਨੂੰ ਲਾਹ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਗਾਂਹ ਵਾਸਤੇ ਭਗਵੰਤ ਮਾਨ ਸਰਕਾਰ ਸਾਡੇ ਸੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ ਤਿੰਨ ਕਰੋੜ ਸਤੱਤਰ ਲੱਖ ਦਾ, ਉਹਦਾ ਵੀ ਹਿਸਾਬ ਲੈਣਾ ਹੀ। ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮਾਨਸਾ ਪੁਲਿਸ ਦੇ ਵੱਲੋਂ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਦੋ ਸੌ ਅੱਸੀ ਗ੍ਰਾਮ ਹੈਰੋਇਨ ਸਮੇਤ ਵਰਨਾ ਕਾਰ, ਆਈ ਟੈਨ ਕਾਰ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸ ਦਈਏ ਕਿ ਭਾਗੀਰਥ ਸਿੰਘ ਮੀਨਾ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਮਾਨਸਾ ਨੇ ਪ੍ਰੈਸ ਨੋਟ ਜਾਰੀ ਕਰਦੇ ਦੱਸਿਆ ਹੈ ਕਿ Gaurav Yadav IPS director general police Punjab ਅਤੇ Harjeet Singh IPS deputy inspector general police Bathinda range ਦੀ ਅਗਵਾਈ ਹੇਠਾਂ ਇਹ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਹੋਰ ਵੀ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਮੁਕੱਦਮਾ ਜੋ ਕਿ ਹੈ ਇਹ ਡੂੰਘਾਈ ਦੇ ਨਾਲ ਤਫਤੀਸ਼ ਕੀਤਾ ਜਾਵੇਗਾ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ ਚੌਵੀ ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ। ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ ਔਰ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ ਕ੍ਰਾਈਮ 'ਚ ਇਨਵੋਲਵ ਰਹੇ ਨੇ। ਤਾਂ
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਹਾਂ ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੋ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨਾਲ ਇਹਨਾਂ ਦੇ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, ਤਿੰਨ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਕੋਈ ਬਰੀਫ ਦਿੱਤਾ ਕੁਛ ਨਹੀਂ?
ਬਰੀਫ ਤਾਂ ਇਹੀ ਹੈ ਜੀ ਫਿਲਹਾਲ ਤਾਂ, ਜਿਹੜੀ ਮਾਲ ਮੌਕੇ ਤੋਂ ਰਿਕਵਰ ਹੋਇਆ ਹੈਗਾ, ਹੁਣ ਰਿਮਾਂਡ ਦੇ ਦੌਰਾਨ ਡਿਟੇਲ ਕਰਾਂਗੇ ਜੀ।
ਉਮੀਦਵਾਰਾਂ ਦੀ ਲਿਸਟ ਦੇ ਵਿੱਚ ਹੋ ਰਹੀ ਦੇਰੀ ਦੇ ਕਾਰਨ ਬੀਜੇਪੀ ਅਤੇ ਅਕਾਲੀ ਦਲ ਉਮੀਦਵਾਰਾਂ ਅਤੇ ਵਰਕਰਾਂ ਦੇ ਵੱਲੋਂ ਬੀਡੀਪੀਓ ਦਫ਼ਤਰ ਪਹੁੰਚ ਕੇ ਬੀਡੀਪੀਓ ਸਮਰਾਲਾ ਨੂੰ ਜਵਾਬ ਤਲਬ ਕੀਤਾ ਗਿਆ। ਦੱਸਦੇ ਉਹਨਾਂ ਕਿਹਾ ਕਿ ਸ਼ਾਮ ਪੰਜ ਵਜੇ ਦਾ ਸਮਾਂ ਸੀ ਲਿਸਟ ਜਾਰੀ ਕਰਨ ਦਾ ਜੋ ਦਿੱਤਾ ਗਿਆ ਸੀ, ਪਰ ਸਾਢੇ ਪੰਜ ਵਜੇ ਤੱਕ ਵੀ ਉਮੀਦਵਾਰਾਂ ਦੀ ਲਿਸਟ ਬੀਡੀਪੀਓ ਦਫ਼ਤਰ ਵਿਖੇ ਅਤੇ ਐਸਡੀਐਮ ਦਫ਼ਤਰ ਦੇ ਵੱਲੋਂ ਜਾਰੀ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਬੀਜੇਪੀ ਅਤੇ ਅਕਾਲੀ ਦਲ ਉਮੀਦਵਾਰਾਂ ਅਤੇ ਵਰਕਰਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਤਾਂ ਸਮਰਾਲਾ ਪ੍ਰਸ਼ਾਸਨ ਤੋਂ ਗੁੱਸੇ ਹੋਏ ਬੀਜੇਪੀ ਅਤੇ ਅਕਾਲੀ ਵਰਕਰਾਂ ਵੱਲੋਂ ਲੁਧਿਆਣਾ ਚੰਡੀਗੜ੍ਹ ਹਾਈਵੇ ਜਾਮ ਕੀਤਾ ਗਿਆ। ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਉਹ ਪੇਪਰਾਂ ਦੇ ਇਤਰਾਜ਼ ਲੱਗੇ, ਤਿੰਨ ਵਜੇ ਲਿਸਟ ਫਾਈਨਲ ਲਿਸਟ ਲਾਉਣੀ ਸੀ, ਦੋ ਪੇਪਰ ਸਹੀ ਪਾਏ ਗਏ ਸੀਗੇ। ਉਹ ਦੇਖ ਕੇ ਢਾਈ ਘੰਟੇ ਉੱਪਰੋਂ ਜਦ ਅਸੀਂ ਪਤਾ ਕੀਤਾ ਹੁਣ, ਉਹ ਕਹਿੰਦੇ ਬਿਆਲੀ ਦੇ ਇਤਰਾਜ਼ ਨੇ ਵੀ ਬਾਰਾਂ ਪੇਪਰ ਤੱਕ ਸਹੀ ਪਾਏ ਨੇ। ਉਹ ਅਸੀਂ ਐਸਡੀਓ ਨੂੰ ਭੇਜਤੀ ਲਿਸਟ, ਪਰ ਸਾਨੂੰ ਇਹ ਲਿਸਟ ਕੋਈ ਨਹੀਂ ਦਿਖਾਈ ਅਜੇ ਤੱਕ।
ਲਿਸਟ ਜਾਰੀ ਕਰਨ ਨਾ ਕਰਨ ਦਾ ਕਾਰਨ ਕੀ ਹੈ?
ਉਹ ਦੱਸੀ ਰਹੀ ਜੀ ਕੁਛ। ਉਹ ਕਹਿੰਦਾ ਐਸਡੀਓ ਸਾਹਿਬ ਦਫ਼ਤਰ ਪਤਾ ਕਰੋ। ਉੱਧਰ ਪਹਿਲਾਂ ਗਏ ਆ, ਉਹ ਕਹਿੰਦਾ ਬੀਡੀਓ ਸਾਹਿਬ ਦਫ਼ਤਰ ਜਾਓ, ਉੱਥੋਂ ਲਿਸਟ ਲੱਗਣੀ ਹੈ।
ਨਹੀਂ, ਜਿਹੜੇ ਜਿਨ੍ਹਾਂ ਦੇ ਇਤਰਾਜ਼ ਲੱਗੇ ਉਹਨਾਂ ਨੂੰ ਇਤਲਾਹ ਦਿੱਤੀ ਗਈ ਹੈ ਵੀ?
ਕੋਈ ਇਤਲਾਹ ਨਹੀਂ ਦਿੱਤੀ ਨਹੀਂ।
ਕਿਸੇ ਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਇਤਲਾਹ।
ਕੀ ਲੱਗਦਾ ਵੀ ਹੁਣ ਇੱਥੇ ਧਾਂਦਲੀ ਚੱਲ ਰਹੀ ਹੈ ਕੀ
ਇਹ ਪੂਰੀ ਧਾਂਦਲੀ ਚੱਲ ਰਹੀ ਹੈ।
ਜਿਵੇਂ ਕਿ
ਅਬ ਇੱਕ ਆ ਪਹਿਲੀ ਕਿ- ਕਿੰਨਾ ਚਿਰ ਹੋ ਗਿਆ ਇਲੈਕਸ਼ਨ ਦੇਖਦਿਆਂ ਨੂੰ, ਘੱਟੋ ਘੱਟ ਜਿਹੜੇ ਸਾਡੀ ਉਮਰ ਦੇ ਨੇ ਘੱਟੋ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਇਲੈਕਸ਼ਨਾਂ ਦੇ ਵਿੱਚ ਫਿਰਦਿਆਂ ਨੂੰ, ਇਲੈਕਸ਼ਨ ਲੜਦੇ ਤੇ ਲੜਾਉਂਦੇ ਤੇ ਨਾਲ ਸਪੋਰਟ ਕਰਦੇ ਨੂੰ। ਆ ਪਹਿਲੀ ਵਾਰ ਅਜੇ ਇਹੋ ਜਿਹਾ ਸਮਾਂ ਹੈ, ਹੋਰ ਸਰਕਾਰਾਂ ਵੀ ਅਕਾਲੀ ਸਰਕਾਰ ਦਾ ਕੋਈ ਆਬਜੈਕਸ਼ਨ ਕਿਸੇ ਕਾਗਜ਼ ਧੱਕੇ ਨਾਲ ਰਿਜੈਕਟ ਨਹੀਂ ਸੀ ਕੀਤੇ ਜਾਂਦੇ। ਕਾਂਗਰਸ ਵੇਲੇ ਵੀ ਹੁੰਦਾ ਸੀ, ਕੋਈ ਇੱਕ ਦੁੱਕਾ ਹੁੰਦਾ ਸੀ, ਕੋਈ ਕਿਤੇ ਮਾੜੇ ਮੋਟੇ ਕਿਤੇ ਧੱਕਾ ਹੁੰਦਾ ਸੀ, ਪਰ ਆਹ ਜਿਹੜਾ ਇਹ ਸਰਕਾਰ ਨੇ ਇਹਨਾਂ ਧੱਕਾ ਕੀਤਾ, ਇੱਕ ਵਾਢੂ ਪੇਪਰ ਰਿਜੈਕਟ ਕਰ ਕਰਕੇ। ਇਹਨਾਂ ਦੀ ਸਰਕਾਰ ਆ, ਇਹਨਾਂ ਕੋਲ ਕੈਂਡੀਡੇਟ ਵੀ ਨੇ, ਬਾਕੀ ਜਿਹੜੇ ਦੂਜੀਆਂ ਪਾਰਟੀਆਂ ਵਿਰੋਧੀ ਪਾਰਟੀਆਂ ਪਾਰਟੀਆਂ ਨੇ ਉਹਨਾਂ ਦੇ ਕੈਂਡੀਡੇਟ ਜਿਹੜੇ ਕਾਗਜ਼ ਰਿਜੈਕਟ ਕਾਗਜ਼ ਰਿਜੈਕਟ ਕਰਨ ਦੀ ਕੀ ਲੋੜ ਆ? ਤੁਹਾਡੀ ਸਰਕਾਰ ਆ, ਤੁਸੀਂ ਕੰਮ ਕरें, ਲੋਕ ਤੁਹਾਨੂੰ ਆਪੇ ਵੋਟ ਪਾਉਣਗੇ ਜੇ ਤੁਸੀਂ ਕੰਮ ਕਰੋਗੇ। ਇਸ ਕਰਕੇ ਸਰਕਾਰ ਆਪਣੀ ਹਾਰ ਮੰਨੀ ਬੈਠੀ ਆ। ਇਹ ਖਾਸ ਕਰਕੇ ਜਿਹੜੇ ਵਿਰੋਧੀ ਪਾਰਟੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਧ ਕਾਗਜ਼ਾਂ ਰਿਜੈਕਟ ਕਰਨੇ ਕਿ ਕਿਉਂਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬੜੀ ਪਕੜ ਬਣੀ ਹੋਈ ਆ। ਲੋਕ ਪੰਜਾਬ ਅਕਾਲੀ ਦਲ ਨੂੰ ਚਾਹੁਣ ਲੱਗੇ, ਦਿਨ ਪਰ ਦਿਨ ਅਕਾਲੀ ਦਲ ਉੱਪਰ ਜਾ ਰਿਹਾ ਹੈ। ਸੋ ਸਰਕਾਰ ਬੌਖਲਾਹਟ ਵਿੱਚ ਆਈ ਹੋਈ ਆ। ਅਕਾਲੀ ਦਲ ਦੇ ਸਾਰਿਆਂ ਨੂੰ ਵੱਧ ਕਾਗਜ਼ ਰਿਜੈਕਟ ਕਰ ਰਹੇ ਨੇ।
ਬੰਦੇ ਦੇ ਵੀ ਕਾਗਜ਼ ਰੱਦ ਕੀਤੇ ਗਏ।
ਆਪਣੇ ਤਿੰਨ ਵਿਲਾਜ ਪਿੱਛੇ ਮੈਂਬਰ ਦੋ ਦੀ ਫਾਈਨਲ ਨਹੀਂ, ਉਹਦਾ ਪਤਾ ਲੱਗ ਵੀ ਦੋ ਪੇਪਰ ਰਿਜੈਕਟ ਕਰਤੇ, ਕਾਰਨ ਕੋਈ ਨਹੀਂ ਬਣਦਾ ਉਹਨਾਂ ਦਾ।
ਕਿੰਨਾ ਕਿੰਨਾ ਦੇ ਕੀਤੇ ਨੇ, ਕੋਈ ਨਾਮ?
ਨਹੀਂ, ਚਾਹੇ ਸਾਨੂੰ ਕਲੀਅਰ ਨਹੀਂ ਪੂਰਾ ਪਤਾ, ਇੱਕ ਤਾਂ ਲੱਗਿਆ ਸੀ ਅਹ, ਬਲਵਿੰਦਰ ਸਿੰਘ ਬੰਬ, ਹਰਜੋਤ ਸਿੰਘ ਮੰਗਟ, ਜਿਹੜੀ ਫਾਈਨਲ ਲਿਸਟ ਨਹੀਂ ਪਤਾ ਲੱਗ, ਫੋਨ ਤੇ ਹੀ ਪਤਾ ਲੱਗਿਆ ਵੀ ਕਰਤੇ ਜੀ।
ਬਲਵਿੰਦਰ
ਇਹਦੇ ਵਿੱਚ ਇਹ ਹੈ ਜੀ, ਅੱਜ ਜਿਹੜੀ ਬਲਾਕ ਸੰਮਤੀ ਦੇ ਜਿੰਨੇ ਵੀ ਪੇਪਰ ਭਰੇ ਗਏ ਸੀ, ਉਹਨਾਂ ਦੀ ਪੰਜ ਵਜੇ ਲਿਸਟ ਲੱਗਣੀ ਸੀ। ਪਹਿਲਾਂ ਅਸੀਂ ਐਸਡੀਐਮ ਸਾਹਿਬ ਕੋਲ ਗਏ ਜੀ ਤੇ ਉਹਨਾਂ ਕੋਲ ਗਏ ਆ ਜੀ, ਉਹ ਕਹਿੰਦੇ ਕਿ ਮੇਰੇ ਵੱਲੋਂ ਸਕਰੂਟਨੀ ਦੇ ਵਿੱਚ ਸਾਰੇ ਕਾਗਜ਼ ਕਲੀਅਰ ਨੇ ਜੀ। ਬੀਡੀਪੀਓ ਮੈਡਮ ਵੱਲੋਂ ਜਿਹੜੀ ਰਿਪੋਰਟ ਆ ਉਹ ਹੋਣੀ ਆ, ਉਹ ਹਜੇ ਨਹੀਂ ਹੋਈ। ਜਿਹੜੇ ਇਤਰਾਜ਼ ਲੱਗੇ ਨੇ, ਇਤਰਾਜ਼ ਦੇ ਵਿੱਚ ਤਕਰੀਬਨ ਪੰਜਾਹ ਦੇ ਕਰੀਬ ਇਤਰਾਜ਼ ਲੱਗੇ ਹੋਏ ਨੇ ਟੋਟਲ ਜਿਹੜੇ ਨੇ। ਤੇ ਬੀਡੀਪੀਓ ਮੈਡਮ ਵੱਲੋਂ ਹੁਣ ਅਸੀਂ ਪੁੱਛਿਆ ਵੀ ਤੁਹਾਡੇ ਵੱਲੋਂ ਜਿਹੜੇ ਇਤਰਾਜ਼ ਨੇ ਜੀ, ਕਿਸੇ ਕੈਂਡੀਡੇਟ ਨੂੰ ਤੁਸੀਂ ਬੁਲਾਇਆ ਨਹੀਂ, ਕਿਸੇ ਕੈਂਡੀਡੇਟ ਨੂੰ ਇਨਫੋਰਮ ਨਹੀਂ ਕੀਤਾ, ਤੇ ਤੁਹਾਡੇ ਵੱਲੋਂ ਕੀ ਰਿਪੋਰਟ ਆ? ਉਹ ਕਹਿੰਦੇ ਅਸੀਂ ਕਿਸੇ ਕੈਂਡੀਡੇਟ ਦੇ ਇਤਰਾਜ਼ ਨੇ ਜਿਹੜੇ ਉਹ ਸਾਰੇ ਰਿਜੈਕਟ ਕੀਤੇ ਨੇ, ਹੋਰ ਕੋਈ ਡਿਪਾਰਟਮੈਂਟ ਆ ਤਾਂ ਪਤਾ ਨਹੀਂ। ਬੀਡੀਪੀਓ ਮੈਡਮ ਵੱਲੋਂ ਇਹ ਕਿਹਾ ਗਿਆ ਵੀ ਸਾਡੇ ਵੱਲੋਂ ਕੋਈ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ, ਵੀ ਸਾਰਿਆਂ ਦੀਆਂ ਫਾਈਲਾਂ ਕਲੀਅਰ ਨੇ। ਤੇ ਇਹ ਦੇਰੀ ਉਹੀ ਗੱਲ ਕਰਨ ਗਏ ਸੀ ਵੀ ਇਹ ਦੇਰੀ ਕਿਉਂ ਹੋ ਰਹੀ ਹੈ, ਪੰਜ ਵਜੇ ਫਾਈਲ ਲੱਗਣੀ ਸੀ ਤੇ ਉਹ ਕਹਿੰਦੇ ਅਸੀਂ ਆਪਣੇ ਵੱਲੋਂ ਪ੍ਰੋਸੈਸ ਭੇਜ ਚੁੱਕੇ ਆ ਜੀ, ਤੇ ਪੰਜ ਵਜੇ ਹੁਣ ਜਿਹੜੀ ਆ ਫਾਈਲ ਅਸੀਂ ਉੱਥੇ ਐਸਡੀਐਮ ਸਾਹਿਬ ਕੋਲ ਭੇਜਤੀ ਆ ਤੇ ਉੱਥੇ ਲੱਗ ਜੇਗੀ ਜੀ।
ਇਹ ਦੇਰੀ ਕਿਉਂ ਹੋ ਰਹੀ ਹੈ ਜੀ ਜਿਹੜੀ
ਤੇ ਸਾਡੀ ਇਹੀ ਅਰਜ਼ ਆ ਜੀ ਵੀ ਹੁਣ ਜੋ ਬੀਡੀਪੀਓ ਮੈਡਮ ਕਹਿ ਰਹੇ ਨੇ ਵੀ ਹਾਂਜੀ ਵੀਡੀਓ ਮੈਮ ਵੀ ਆਹ ਚੀਜ਼ਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ, ਇਹੀ ਚੀਜ਼ ਨੂੰ ਕੰਟੀਨਿਊ ਰੱਖਿਆ ਜਾਵੇ ਤੇ ਬਾਅਦ ਦੇ ਵਿੱਚ ਕਿਸੇ ਵੀ ਪਾਰਟੀ ਦੇ ਦਬਾਅ ਦੇ ਵਿੱਚ ਕੋਈ ਉਹ ਲਿਸਟਾਂ ਚੇਂਜ ਨਾ ਕੀਤੀਆਂ ਜਾਣ।
ਜਿਵੇਂ ਨਹੀਂ ਜੀ, ਜਿਵੇਂ ਕਿ ਇਕੱਤੀ ਬਲਾਕ ਸੰਮਤੀਆਂ ਨੇ, ਮਾਛੀਵਾੜਾ ਬਲਾਕ ਸੋਲਾਂ ਨੇ, ਪੰਦਰਾਂ ਇੱਧਰ ਨੇ, ਇਹ ਟੋਟਲ ਪੰਜਾਹ ਕਹਿ ਰਹੇ ਨੇ ਕਿ ਜੀ ਰਿਜੈਕਸ਼ਨ।
ਨਹੀਂ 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 ਇਹਦੇ ਵਿੱਚ ਹੀ ਜਿਹੜਾ ਸਮਰਾਲਾ ਬਲਾਕ ਹੈ ਜੀ, ਸਮਰਾਲਾ ਦੇ ਉੱਤੇ ਇੱਥੇ ਪੰਜਾਹ ਇਤਰਾਜ਼ ਲੱਗੇ ਨੇ, ਸਤਾਸੀ ਨੋਮੀਨੇਸ਼ਨਾਂ ਹੋਈਆਂ ਸੀ।
ਤੇ ਮਾਛੀਵਾੜਾ ਬਲਾਕ ਬਾਰੇ ਜੀ?
ਮਾਛੀਵਾੜਾ ਬਲਾਕ ਬਾਰੇ ਹਜੇ ਆਪਣੀ ਗੱਲ ਨਹੀਂ ਹੋਈ ਜੀ, ਉੱਥੇ ਉੱਥੇ ਵੀ ਇਹੀ ਗੱਲ ਦਾ ਰੌਲਾ ਹੋ ਰਿਹਾ ਜੀ, ਉੱਥੇ ਵੀ ਕੋਈ ਲਿਸਟ ਇਸ਼ੂ ਹਜੇ ਤੱਕ ਨਹੀਂ ਕੀਤੀ ਗਈ।
ਉੱਥੇ ਅਧਿਕਾਰੀ ਨਾਲ ਮਿਲੇ ਤਾਂ ਉੱਥੇ ਵੀ ਕੋਈ-
ਨਿਸ਼ੂ ਜਿਵੇਂ ਗੱਲ
ਉੱਥੇ ਵੀ ਸਵੇਰ ਤੋਂ ਕਈ ਜਾਣੇ ਇਤਰਾਜ਼ ਦੇਣ ਆਏ ਨੇ, ਜਿਹੜੀਆਂ ਅਦਰ ਪਾਰਟੀਆਂ ਵੱਲੋਂ ਆਏ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਬੀਜੇਪੀ ਹੈ ਜੀ, ਚਾਹੇ ਉਹ ਕਾਂਗਰਸ ਆ, ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਤੇ ਕਿਸੇ ਦਾ ਵੀ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ। ਤੇ ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਕਿ ਫਾਰਮ ਕੈਂਸਲ ਕੀਤਾ ਜਾਂ ਕੁਝ ਵੀ ਕੀਤਾ ਜਾਂ ਕੋਈ ਇਤਰਾਜ਼ ਆਇਆ, ਇਨਫੋਰਮ ਨਹੀਂ ਕੀਤਾ ਗਿਆ ਜੀ।
ਨਿਸ਼ੂ ਜੀ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਐਸਡੀਐਮ ਦਫ਼ਤਰ ਗਏ ਹੋ, ਹੁਣ ਤੁਸੀਂ ਵੀਡੀਓ ਦਫ਼ਤਰ ਆਏ ਹੋ, ਇੱਕ ਦੂਜੇ ਦੇ ਪਾਲੇ ਵਿੱਚ ਗੇਮ ਸਿੱਟੀ ਗੇਮ ਸਿੱਟੀ ਜਾ ਰਹੀ
ਬਿਲਕੁਲ ਜੀ ਬਿਲਕੁਲ, ਉਧਰੋਂ ਇੱਧਰ ਗੇੜੀ ਜਾ ਰਹੀ ਆ। ਇਹ ਜਿਹੜੀ ਰਿਸਪੌਂਸਿਬਿਲਟੀ ਆ ਜੀ, ਇਹ ਉੱਧਰ ਬਣਦੀ ਆ ਕਿ ਐਸਡੀਐਮ ਸਾਹਿਬ ਵੱਲੋਂ ਪੰਜ ਵਜੇ ਲਿਸਟ ਜਾਰੀ ਕਰ ਦੇਣੀ ਚਾਹੀਦੀ ਹੈ ਪੂਰੇ ਜ਼ਿਲ੍ਹੇ ਦੇ ਵਿੱਚ। ਬਾਕੀ ਜਗ੍ਹਾ ਤੇ ਸਾਰੇ ਕਿਤੇ ਪੂਰੇ ਪੰਜਾਬ ਦੇ ਵਿੱਚ ਲਿਸਟਾਂ ਲੱਗ ਚੁੱਕੀਆਂ ਨੇ, ਸਿਰਫ ਇੱਥੇ ਨਹੀਂ ਲੱਗੀਆਂ। ਇਹ ਸਾਡੀ ਰਿਸਪੌਂਸਿਬਿਲਟੀ ਦਾ ਵੈਸੇ ਇੱਧਰ ਆਣਾ ਨਹੀਂ ਹੈ, ਪਰ ਅਸੀਂ ਫਿਰ ਵੀ ਆਪਣੀ ਰਿਸਪੌਂਸਿਬਿਲਟੀ ਦੇ ਉੱਤੇ ਕਿ ਹਾਂਜੀ ਅਗਰ ਕੋਈ ਡਿਲੇ ਹੋ ਰਹੀ ਹੈ ਤੇ ਉਹਦਾ ਰੀਜ਼ਨ ਕੀ ਹੈ ਤੇ ਸਾਨੂੰ ਦੱਸੋ ਜੀ। ਅਗਰ ਸਾਡੀ ਕਿਸੇ ਤਰ੍ਹਾਂ ਦੀ ਲੋੜ ਆ, ਸਾਡੇ ਕਿਸੇ ਕੈਂਡੀਡੇਟ ਦੇ ਉੱਤੇ ਕੋਈ ਆਬਜੈਕਸ਼ਨ ਆ, ਤਾਂ ਸਾਰੇ ਕੈਂਡੀਡੇਟ ਇੱਥੇ ਖੜੇ ਨੇ ਜੀ, ਅਸੀਂ ਉਹ ਆਬਜੈਕਸ਼ਨ ਦੇ ਉੱਤੇ ਕਾਊਂਟਰ ਕਰਨ ਲਈ ਰੈਡੀ ਖੜੇ ਹਾਂ।
ਜੇਕਰ ਮੰਨ ਲਓ ਕਿ ਜੋ ਲਿਸਟ ਹੈ ਹੋਰ ਦੇਰ ਰਾਤ ਲੱਗਦੀ ਹੈ ਜਾਂ ਉਹਦੇ ਰਿਜੈਕਸ਼ਨ ਵਧਾਈ ਜਾਂਦੀ ਹੈ, ਉਹਦੇ ਕੀ ਕੀ ਕਰੋ?
ਜਾਂ ਧਾਂਦਲੀਆਂ ਹੁੰਦੀਆਂ ਵਿੱਚ,
ਉਹੀ ਚੀਜ਼ ਦੇ ਉੱਤੇ ਅਸੀਂ ਹੁਣ ਆਏ ਸੀ। ਅਗਰ ਪੰਜ ਵਜੇ ਤੋਂ ਬਾਅਦ ਲਿਸਟ ਲੱਗਦੀ ਆ ਤੇ ਉੱਥੇ ਲਿਸਟ ਦੇ ਉੱਤੇ ਅਸੀਂ ਕਾਊਂਟਰ ਕਰਨਾ, ਤਾਂ ਅਸੀਂ ਪੰਜ ਵਜੇ ਤੋਂ ਬਾਅਦ ਡਿਪਾਰਟਮੈਂਟ ਦੇ ਵਿੱਚ ਕਾਊਂਟਰ ਕਿੱਦਾਂ ਕਰਾਂਗੇ? ਵੈਸੇ ਤਾਂ ਤਿੰਨ ਵਜੇ ਇਹ ਕਾਊਂਟਰ ਹੋ ਜਾਣਾ ਚਾਹੀਦਾ ਸੀਗਾ, ਉਸ ਤੋਂ ਪਹਿਲਾਂ ਸਾਰਿਆਂ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਸੀ। ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਨਾ ਬੁਲਾਇਆ ਗਿਆ, ਨਾ ਸਾਨੂੰ ਇਨਫੋਰਮ ਕੀਤਾ ਗਿਆ। ਅਸੀਂ ਸਵੇਰ ਦੇ ਉੱਥੇ ਲੈਟਰ ਲੈ ਕੇ ਗਏ ਹੋਏ ਆ ਕਿ ਪਾਰਟੀ ਵੱਲੋਂ ਅਸੀਂ ਇੱਥੇ ਆ ਜੀ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੱਗਦਾ ਕਿ ਡਾਕੂਮੈਂਟਸ ਦੇ ਵਿੱਚ ਕਮੀ ਆ ਜਾਂ ਕੋਈ ਹੋਰ ਕਿਸੇ ਵੀ ਡਿਪਾਰਟਮੈਂਟ ਵੱਲੋਂ ਕੈਂਡੀਡੇਟ ਤੇ ਕੋਈ ਪ੍ਰੋਬਲਮ ਆ ਜਾਂ ਕੋਈ ਇਸ਼ੂ ਆ, ਤਾਂ ਸਾਨੂੰ ਦੱਸੋ, ਅਸੀਂ ਉਸ ਦੇ ਉੱਤੇ ਕਾਊਂਟਰ ਕਰੀਏ ਤੇ ਉਹਦਾ ਰਿਜ਼ਲਟ ਦਈਏ। ਬਟ ਹਜੇ ਤੱਕ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਨਫੋਰਮੇਸ਼ਨ ਨਹੀਂ, ਕੋਈ ਉਹ ਨਹੀਂ। ਹੁਣ ਅਸੀਂ ਪੰਜ ਵਜੇ ਜਾ ਕੇ ਉਹਨਾਂ ਤੋਂ ਪੁੱਛਿਆ ਕਿ ਲਿਸਟਾਂ ਨਹੀਂ ਲੱਗੀਆਂ ਜੀ, ਤੇ ਉਹਦੇ ਵਿੱਚ ਵੀ ਸਾਨੂੰ ਆਨਸਰ ਇਹ ਆ ਰਿਹਾ ਕਿ ਅਸੀਂ ਆਪਣੇ ਵੱਲੋਂ ਸਾਰਾ ਕੰਮ ਕਰ ਦਿੱਤਾ, ਬੀਡੀਪੀਓ ਮੈਡਮ ਵੱਲੋਂ ਹਜੇ ਕੋਈ ਰਿਜ਼ਲਟ ਨਹੀਂ ਦਿੱਤਾ ਗਿਆ।
ਕੀ ਲੱਗਦਾ ਵੀ ਧਾਂਦਲੀ ਹੋ ਸਕਦੀ ਹੈ ਜੀ?
ਚਾਂਸਸ ਤਾਂ ਬਹੁਤ ਨੇ ਜੀ, ਜਿਹੜਾ ਸੁਣਨ ਚ ਆ ਰਿਹਾ ਤਾਂ ਉਹ ਤਾਂ ਬਹੁਤ ਵੱਡੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ ਕਿ ਹਾਂਜੀ ਚਾਂਸ ਬਹੁਤ ਹੋ ਰਿਹਾ, ਪਰ ਅਸੀਂ ਹੁਣ ਅੱਗੇ ਦੇਖਦੇ ਹਾਂ ਕਿ ਲਿਸਟ ਤੋਂ ਬਾਅਦ ਕੀ ਹੁੰਦਾ ਜੀ।
ਲਿਸਟ ਜਾਰੀ ਹੋਣ ਦਾ ਸਮਾਂ ਪੱਕਾ ਦਿੱਤਾ ਗਿਆ ਜੀ?
ਲਿਸਟ ਜਾਰੀ ਹੋਣ ਦਾ ਜਿਹੜਾ ਸਮਾਂ ਜੀ, ਉਹ ਪੰਜ ਵਜੇ ਤੱਕ ਸੀ ਜੀ। ਅੱਜ ਪੰਜ ਤਰੀਕ ਨੂੰ ਪੰਜ ਵਜੇ ਤੱਕ ਜਿਹੜੀ ਲਿਸਟ ਆ ਉਹ ਲੱਗਣੀ ਸੀ। ਕੱਲ ਜਿਹੜੇ ਨਾਮਜ਼ਦ ਨੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਵਾਪਸ ਲੈਣੇ ਆ, ਉਹਦਾ ਸਮਾਂ ਸੀ ਜੀ। ਅੱਜ ਪੰਜ ਵੱਜ ਕੇ ਪੰਜ ਕਾਫੀ ਤੋਂ ਆਪਾਂ ਹੁਣ ਇਸ ਵਕਤ ਟਾਈਮ ਸਾਢੇ ਪੰਜ ਹੋ ਚੁੱਕੇ ਨੇ ਜੀ, ਅੱਧਾ ਘੰਟਾ ਉੱਪਰ ਹੋ ਚੁੱਕਿਆ ਤੇ ਹਜੇ ਤੱਕ ਵੀ ਕੋਈ ਲਿਸਟ ਜਾਰੀ ਨਹੀਂ ਕੀਤੀ।
ਪੰਜਾਬ ਵਕਫ ਬੋਰਡ ਨੂੰ ਉਮੀਦ ਪੋਰਟਲ ਤੇ ਵਕਫ ਜਾਇਦਾਦਾਂ ਦੀ ਰਜਿਸਟ੍ਰੇਸ਼ਨ ਸੰਬੰਧੀ ਵਕਫ ਟ੍ਰਿਬਿਊਨਲ ਦੇ ਨਾਲ ਵੱਡੀ ਰਾਹਤ ਮਿਲੀ ਹੈ। ਟ੍ਰਿਬਿਊਨਲ ਨੇ ਇਸ ਕੰਮ ਦੇ ਲਈ ਸਮਾਂ ਸੀਮਾ ਦੋ ਮਹੀਨੇ ਅੱਗੇ ਵਧਾ ਦਿੱਤੀ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਤੇ ਘੱਟ ਗਿਣਤੀ ਮਾਮਲਿਆਂ ਦੇ ਮੰਤਰਾਲੇ ਨੇ ਸਾਰੇ ਸੂਬਿਆਂ ਦੇ ਵਕਫ ਬੋਰਡਾਂ ਨੂੰ ਪੰਜ ਦਸੰਬਰ ਤੱਕ ਸਾਰੀਆਂ ਚੌਵੀ ਹਜ਼ਾਰ ਚਾਰ ਸੌ ਇੱਕ ਵਫਦ ਜਾਇਦਾਦਾਂ ਨੂੰ ਉਮੀਦ ਪੋਰਟਲ ਤੇ ਰਜਿਸਟਰ ਕਰਨ ਦੇ ਨਿਰਦੇਸ਼ ਦਿੱਤੇ ਸੀ। ਤਾਂ ਸੁਪਰੀਮ ਕੋਰਟ ਦੇ ਵਿੱਚ ਸਮਾਂ ਸੀਮਾ ਵਧਾਉਣ ਦੀ ਮੰਗ ਕਰਦਿਆਂ ਕਈ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ ਸੀ। ਤਿੰਨ ਦਸੰਬਰ ਨੂੰ ਹੋਈ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਸਮਾਂ ਸੀਮਾ ਵਧਾਉਣ ਤੋਂ ਹਾਲਾਂਕਿ ਇਨਕਾਰ ਕਰ ਦਿੱਤਾ ਸੀ ਤੇ ਸਾਰੀਆਂ ਪਟੀਸ਼ਨਾਂ ਨੂੰ ਖਾਰਜ ਕਰ ਦਿੱਤਾ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਬੋਰਡ ਸਮਾਂ ਸੀਮਾ ਤੱਕ ਆਪਣੇ ਆਪਣੇ ਸੂਬਿਆਂ ਦੇ ਵਕਫ ਟ੍ਰਿਬਿਊਨਲ ਦੇ ਕੋਲ ਪਹੁੰਚ ਕਰ ਸਕਦੇ ਨੇ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਫਿਲਹਾਲ ਦਿਓ ਇਜਾਜ਼ਤ, ਕੱਲ ਤੋਂ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਦੇ ਨਾਲ। ਧੰਨਵਾਦ।